ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਜੀ ਸਾਰਿਆਂ ਦਾ ਨਵੇਂ ਵਲੌਗ 'ਚ। ਅੱਜ ਗੱਲਬਾਤ ਕਰਦੇ ਹਾਂ ਮਜ਼੍ਹਬੀ ਸਿੱਖ ਤੇ ਜ਼ਿਮੀਂਦਾਰ, ਜੱਟਾਂ ਦੇ ਜਵਾਕ ਤੇ ਮਜ਼੍ਹਬੀ ਸਿੱਖਾਂ ਦੇ ਜਵਾਕਾਂ 'ਚ ਆਪਾਂ ਥੋੜ੍ਹਾ ਜਿਹਾ ਕੰਪੈਰੀਜ਼ਨ ਕਰਨਾ। ਉਹਦਾ ਕਾਰਨ ਇਹ ਆ ਵੀ ਆਮ ਪਿੰਡਾਂ 'ਚ, ਜ਼ਿਆਦੇ ਪਿੰਡਾਂ 'ਚ, Punjab 'ਚ 12,000 ਸਮਥਿੰਗ ਕੁਝ ਪਿੰਡ ਆ, ਉਹਨਾਂ ਬਾਰੇ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਨੀ ਆ ਵੀ ਜ਼ਿਆਦੇ ਮਜ਼੍ਹਬੀ ਸਿੱਖਾਂ ਦੇ ਤੇ ਜ਼ਿਮੀਂਦਾਰਾਂ ਦੇ ਜਵਾਕ ਹੀ ਇਹਨਾਂ ਪਿੰਡਾਂ 'ਚ ਰਹਿੰਦੇ ਆ ਤੇ ਇਹਨਾਂ 'ਤੇ ਹੀ ਆਪਾਂ ਜ਼ਿਆਦੇ ਗੱਲ ਕਰ ਸਕਦੇ ਹਾਂ। ਸੋ ਇਹਨਾਂ ਦੋਵਾਂ ਦੇ ਅਰਾਊਂਡ ਹੀ ਆਪਾਂ ਇਹ ਗੱਲਬਾਤ ਕਰਨੀ ਆ, ਕਿਉਂਕਿ ਕੱਲ੍ਹ ਸ਼ਾਮ ਨੂੰ ਮੈਂ ਗਿਆ ਸੀ ਗਰਾਊਂਡ, ਸਾਡੇ ਪਿੰਡ ਦੇ ਗਰਾਊਂਡ 'ਚ, ਤੇ ਉੱਥੇ ਮੈਂ ਦੇਖਿਆ ਵੀ 12-13 ਜਵਾਕ ਮਜ਼੍ਹਬੀ ਸਿੱਖ ਪਰਿਵਾਰਾਂ 'ਚੋਂ ਫਿਰਦੇ ਸੀ ਤੇ ਜ਼ਿਮੀਂਦਾਰਾਂ ਦਾ ਜਵਾਕ ਸਿਰਫ ਇੱਕ ਫਿਰਦਾ ਸੀ, ਜਿਹੜਾ ਉਹ ਉਹਨਾਂ ਨੂੰ ਸਿਖਾ ਰਿਹਾ ਸੀ। ਇੱਕ ਵੀ ਜ਼ਿਮੀਂਦਾਰਾਂ ਦਾ ਜਵਾਕ ਗਰਾਊਂਡ ਦੇ ਵਿੱਚ ਹੈ ਨਹੀਂ ਸੀਗਾ। ਮੈਂ ਸੋਚਿਆ ਵੀ ਜ਼ਿਮੀਂਦਾਰਾਂ ਕੋਲੇ ਸਹੂਲਤਾਂ ਵੀ ਇਹਨਾਂ ਨਾਲੋਂ ਜ਼ਿਆਦੇ ਆ, ਇਹਨਾਂ ਪਰਿਵਾਰਾਂ ਨਾਲੋਂ ਸਹੂਲਤਾਂ ਜ਼ਿਮੀਂਦਾਰਾਂ ਕੋਲੇ ਜ਼ਿਆਦੇ ਆ। ਰਹਿਣ ਸਹਿਣ ਵੀ ਜ਼ਿਮੀਂਦਾਰਾਂ ਦੇ ਜਵਾਕਾਂ ਦਾ ਇਹਨਾਂ ਨਾਲੋਂ, ਮਜ਼੍ਹਬੀ ਸਿੱਖਾਂ ਦੇ ਪਰਿਵਾਰਾਂ ਨਾਲੋਂ ਥੋੜ੍ਹਾ ਜਿਹਾ ਵਧੀਆ, ਤੇ ਇਹਨਾਂ ਨੂੰ ਹਰੇਕ ਚੀਜ਼ ਮੂੰਹੋਂ ਮੰਗੀ ਮਿਲ ਜਾਂਦੀ ਹੈ, ਫਿਰ ਵੀ ਇਹ ਇਹੋ ਜਿਹਾ ਕੋਈ ਮਤਲਬ ਸਰੀਰ ਨੂੰ ਤੰਗ ਕਰਨ ਵਾਲਾ ਕੰਮ ਨਹੀਂ ਕਰਦੇ। ਉਹਦੇ ਤੋਂ ਫਿਰ ਕਾਫੀ ਗੱਲਾਂ ਮੇਰੇ ਦਿਮਾਗ 'ਚ ਆ ਗਈਆਂ ਵੀ ਜਿਹੜੀਆਂ ਆਪਾਂ ਨੂੰ ਥੋੜ੍ਹਾ ਜਿਹਾ ਕੰਪੈਰੀਜ਼ਨ ਕਰ ਲੈਣਾ ਚਾਹੀਦਾ। ਭਈ 70 ਤੋਂ 75% ਜਵਾਕ ਤਾਂ ਵਧੀਆ ਜ਼ਿਮੀਂਦਾਰਾਂ ਦੇ, ਪਰ ਜਿਹੜੇ 20-25% ਹੈਗੇ ਆ, ਜਿਨ੍ਹਾਂ ਕੋਲੇ ਜ਼ਮੀਨ ਵੀ ਥੋੜ੍ਹੀ ਆ, ਕਰਦੇ ਵੀ ਕੁਛ ਨਹੀਂ, ਰਹਿਣਾ ਵੀ ਵਧੀਆ ਬਣ ਕੇ ਆ, ਚਿੱਟੇ ਲੀੜੇ ਪਾ ਕੇ ਰੱਖਣੇ, ਕਲੀਨ ਰਹਿਣਾ, ਗੱਲ ਵੀ ਛੋਟੀ ਨਹੀਂ ਕਰਨੀ, ਫੋਨ ਵੀ ਚੰਗਾ ਰੱਖਣਾ, ਉੱਠਣਾ ਵੀ 10 ਵਜੇ ਆ। ਇਹ ਸਿਰਫ ਉਹਨਾਂ ਬਾਰੇ ਗੱਲਬਾਤ ਆ, ਪਰ ਸਾਰੇ ਨਹੀਂ ਮਾੜੇ, ਨਾ ਹੀ ਸਾਰੇ ਮਜ਼੍ਹਬੀ ਸਿੱਖਾਂ ਦੇ ਜਵਾਕ ਮਾੜੇ ਆ ਤੇ ਨਾ ਹੀ ਸਾਰੇ ਜ਼ਿਮੀਂਦਾਰਾਂ ਦੇ ਜਵਾਕ ਮਾੜੇ ਆ। ਇਹ ਕੰਪੈਰੀਜ਼ਨ ਤਾਂ ਹੋ ਰਿਹਾ ਕਿਉਂਕਿ ਪਿੰਡਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਮੋਸਟਲੀ ਹੈਗੇ ਆ, ਇਹ ਦੋ ਜਾਤਾਂ ਹੀ ਰਹਿੰਦੀਆਂ, ਜੱਟ ਜ਼ਿਮੀਂਦਾਰ ਤੇ ਮਜ਼੍ਹਬੀ ਸਿੱਖ ਪਰਿਵਾਰ। ਇਹੀ ਜ਼ਿਆਦੇ ਪਿੰਡਾਂ ਦੇ ਵਿੱਚ ਰਹਿੰਦੇ ਆ, ਪਿੰਡ ਜ਼ਿਆਦੇ ਇਹਨਾਂ ਨੇ ਬਣਾਏ ਆ ਤੇ ਇਹਨਾਂ ਦੇ ਹੈਗੇ ਆ ਤੇ ਇਹੀ ਰਹਿੰਦੇ ਆ, ਇਹੀ ਕਿਰਤਾਂ ਕਰਦੇ ਆ, ਇੱਕ ਦੂਜੇ ਪਰਿਵਾਰ ਸਾਂਝ ਰੱਖਦੇ ਆ ਇੱਕ ਦੂਜੇ ਨਾਲ। ਚਲੋ, ਹੁਣ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਇੱਕ ਪਾਸੇ ਮਜ਼੍ਹਬੀ ਸਿੱਖਾਂ ਦੇ ਪਰਿਵਾਰਾਂ ਦੇ ਜਵਾਕ ਆ, ਜਿਹੜੇ ਕਿਤੇ ਨਾ ਕਿਤੇ ਆਪਦੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਸਮਝਦੇ ਆ, ਕੰਮ ਕਰਦੇ ਆ, ਨਾਲ ਨਾਲ ਆਪਦੀ ਪੜ੍ਹਾਈ ਵੀ ਕਰਦੇ ਆ, ਪੈਸੇ ਵੀ ਕਮਾਉਂਦੇ ਆ, ਵੀ ਉਹ ਅੰਗਰੇਜ਼ਾਂ ਵਾਂਗੂ ਰਹਿੰਦੇ ਆ ਮੇਰੇ ਹਿਸਾਬ ਨਾਲ। ਜਿਸ ਟਾਈਮ ਮੈਨੂੰ ਲੱਗਦਾ ਵੀ ਉਹ ਕਮਾਉਂਦੇ ਵੀ ਆ, ਉਹ ਖਾਂਦੇ ਵੀ ਆ, ਉਹ ਪਾਉਂਦੇ ਵੀ ਆ, ਉਹ ਪੜ੍ਹਦੇ ਵੀ ਆ, ਸਾਰੀਆਂ ਗੱਲਾਂ। ਇੱਕ ਪਾਸੇ ਜ਼ਿਮੀਂਦਾਰਾਂ ਦੇ ਜਵਾਕ ਆ, 2-3 ਕਿੱਲਿਆਂ ਵਾਲੇ ਦੀ ਗੱਲ ਕਰਨੀ ਆ ਆਪਾਂ, ਵੱਧ ਤੋਂ ਵੱਧ 5 ਕਿੱਲਿਆਂ ਵਾਲਿਆਂ ਦੀ, ਵੀ ਉਹਨਾਂ ਕੋਲੇ ਜ਼ਮੀਨ ਵੀ ਹੈਗੀ ਆ, ਉਹਨਾਂ ਕੋਲੇ ਮਾਂ ਪਿਓ ਵੀ ਹੈਗਾ, ਉਹਨਾਂ ਕੋਲ ਸਰਕਲ ਵੀ ਹੈਗਾ, ਉਹਨਾਂ ਕੋਲੇ ਕਮਾਈ ਕਰਨ ਦੇ ਸੋਰਸ ਵੀ ਹੈਗੇ ਆ, ਪਰ ਉਹ ਕਰਦੇ ਨਹੀਂ। ਉਹ ਉੱਠਦੇ ਵੀ 10 ਵਜੇ ਆ, ਉਹਨਾਂ ਕੋਲੇ ਫੋਨ ਵੀ ਚੰਗਾ, ਰਹਿਣਾ ਸਹਿਣਾ ਵੀ ਉਹਨਾਂ ਦਾ ਚੰਗਾ, ਪਰ ਨਾ ਉਹ ਕਿਤੇ ਖੇਡਦੇ ਆ, ਨਾ ਉਹਨਾਂ ਕੋਲੇ ਕੋਈ ਸਕਿੱਲ ਆ, ਵੀ ਜਹਾਨ ਦੇ ਨਖਿੱਧ ਕਹਿ ਸਕਦੇ ਹਾਂ ਆਪਾਂ ਉਹਨਾਂ ਨੂੰ। ਕਿਤੇ ਨਾ ਕਿਤੇ ਫਿਰ ਹੌਲੀ ਹੌਲੀ ਜਦੋਂ ਨੂੰ ਉਹਨਾਂ 'ਤੇ ਜ਼ਿੰਮੇਵਾਰੀ ਪੈਂਦੀ ਆ, ਕਿਉਂਕਿ 20-22 ਸਾਲ ਤੱਕ ਤਾਂ ਮਾਂ ਪਿਓ ਦਾ ਵੱਡਾ ਕਸੂਰ ਆ ਜਵਾਕ ਨੂੰ ਵਿਗਾੜਨ 'ਚ। ਮਾਂ ਪਿਓ ਵੀ ਕਿਤੇ ਨਾ ਕਿਤੇ ਸੋਚਦਾ ਵੀ ਮੇਰਾ ਜਵਾਕ ਔਖਾ ਨਾ ਹੋਵੇ। ਜਵਾਕ ਦੇ ਮਾੜੀ ਜਿਹੀ ਸੱਟ ਵੱਜ ਗਈ, ਮਾਂ ਲੜ ਪੈਂਦੀ ਪਿਓ ਨਾਲ, ਖੇਤ ਨਹੀਂ ਕੰਮ ਕਰਨ ਦਿੰਦੇ। ਤੁਸੀਂ ਜਿਹੜੇ ਸਨ 2000 ਦੇ ਵਿੱਚ ਜੰਮੇ ਆ ਜਾਂ 90 ਮਾਡਲ ਕਹਿ ਲਈਏ ਜਾਂ 97, 98 ਮਾਡਲ ਆ, ਇਹ ਜਵਾਕ ਮੈਨੂੰ ਨਹੀਂ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਖੇਤੀ ਕਰਨਗੇ। ਜੇ 100 ਜਵਾਕ ਉਦੋਂ ਇੱਕ ਪਿੰਡ 'ਚ ਜੰਮਿਆ ਤੇ 100 ਦੇ ਵਿੱਚੋਂ ਸਿਰਫ 10 ਬੰਦੇ ਹੀ ਆ ਜਿਹੜੇ ਖੇਤੀ ਕਰਨਗੇ, ਬਾਕੀ ਬੰਦੇ ਤਾਂ ਨਹੀਂ ਕਰਦੇ ਖੇਤੀ। ਖੇਤੀ ਔਖਾ ਕੰਮ ਆ ਅੱਜ ਦੇ ਸਮੇਂ 'ਚ, ਡਿਪਰੈਸ਼ਨ ਵਾਲਾ ਕੰਮ ਆ ਅੱਜ ਦੇ ਸਮੇਂ 'ਚ। ਅਤੇ ਜਿਹੜੇ 2000 ਤੋਂ ਬਾਅਦ ਜੰਮੇ ਜਵਾਕ ਇਹ ਖੇਤੀ ਨਹੀਂ ਕਰਨਗੇ, ਬਹੁਤ ਔਖਾ ਕੰਮ ਆ। 100 'ਚੋਂ ਸਿਰਫ ਦੋ ਕੁ ਜਵਾਕ ਹੀ ਖੇਤੀ ਕਰਨਗੇ। ਦੂਜੇ ਪਾਸੇ ਮਜ਼੍ਹਬੀ ਸਿੱਖਾਂ ਦੇ ਜਵਾਕ ਆ, ਚਲੋ ਮੰਨਦੇ ਹਾਂ ਉਹਨਾਂ ਨੂੰ ਸਹੂਲਤਾਂ ਮਿਲਦੀਆਂ, ਉਹਨਾਂ ਨੂੰ ਕਣਕ ਮਿਲਦੀ, ਉਹਨਾਂ ਕੋਲੇ ਕੋਟਾ ਹੈਗਾ, ਉਹਨਾਂ ਨੂੰ ਮਿਹਨਤ ਘੱਟ ਕਰਨੀ ਪੈਂਦੀ ਆ, ਪਰ ਫਿਰ ਵੀ ਕਿਤੇ ਨਾ ਕਿਤੇ ਜਿਸ ਤਰੀਕਿਆਂ ਨਾਲ ਜਿਹੋ ਜਿਹੇ ਹਾਲਾਤਾਂ 'ਚੋਂ ਮਿਹਨਤ ਕਰਦੇ ਆ, ਉਹ ਆਪਣੇ ਨਾਲੋਂ ਜ਼ਿਆਦਾ ਕਾਮਯਾਬ ਆ, ਜ਼ਿਆਦਾ ਮਿਹਨਤੀ ਆ, ਮੈਨੂੰ ਐਂ ਲੱਗਦਾ। ਅਤੇ ਇਹ ਦੋਵੇਂ ਚੀਜ਼ਾਂ ਕਿਤੇ ਨਾ ਕਿਤੇ ਰਿਸ਼ਤਿਆਂ 'ਚ ਵੀ ਪਾੜ ਪਾਉਂਦੀਆਂ। ਈਰਖਾ ਸਾਰਿਆਂ ਨਾਲੋਂ ਵੱਧ ਆ, ਜਾਤਪਾਤ ਵੱਧ ਕਰਨੀ ਆ, ਬੋਲਣ ਦੀ ਅਕਲ ਹੈ ਨਹੀਂ ਜਵਾਕਾਂ ਨੂੰ ਵੀ ਕੀ ਬੋਲਣਾ, ਕਿਹਨੂੰ ਕੀ ਕਹਿਣਾ, ਚਾਚਾ ਤਾਇਆ ਕੁਛ ਨਹੀਂ ਪਤਾ, ਬਸ ਫੋਨ 'ਚ ਖੁੱਭੇ ਰਹਿਣਾ। ਇਹਦੇ 'ਚ ਮਾਂ ਪਿਓ ਦਾ ਵੀ ਕਿਤੇ ਨਾ ਕਿਤੇ ਵੱਡਾ ਕਸੂਰ ਆ। ਮਾਂ ਪਿਓ ਨੂੰ ਇਹ ਹੁੰਦਾ ਵੀ ਜਵਾਕ ਨੂੰ ਫੋਨ 'ਤੇ ਲਾ ਦਿਓ, ਵੇਖੀ ਜਾਊਗਾ, ਮੇਰਾ ਸਿਰ ਨਹੀਂ ਖਾਊਗਾ। ਪਹਿਲਾਂ ਵਾਲੇ ਜਵਾਕ ਫੋਨ ਨਹੀਂ ਦੇਖਦੇ ਸੀਗੇ, ਸੋਸ਼ਲ ਜ਼ਿਆਦਾ ਰਹਿੰਦੇ ਸੀ, ਪਿੰਡ 'ਚ ਵਿਚਰਦੇ ਸੀ, ਚਾਚੇ ਤਾਏ ਝਿੜਕਦੇ ਸੀ, ਹਰਕਤਾਂ ਕਰਦੇ ਸੀ, ਉਹਦੇ ਨਾਲ ਦਿਮਾਗ ਡਿਵੈਲਪ ਹੁੰਦਾ। ਅੱਜ ਕੱਲ੍ਹ ਦੇ ਜਵਾਕ ਤਾਂ ਫੋਨ 'ਤੇ ਹੱਥ ਮਾਰੀ ਜਾਂਦੇ ਆ, ਰੀਲਾਂ ਦੇਖੀ ਜਾਂਦੇ ਆ, ਅਤੇ ਉਹ ਚੀਜ਼ਾਂ ਕਿਤੇ ਨਾ ਕਿਤੇ ਗਲਤ ਇਫੈਕਟ ਪਾਉਂਦੀਆਂ। ਡਾਟਾ ਵਾਧੂ ਆ, ਮਾਂ ਪਿਓ ਰੀਚਾਰਜ ਮੁੱਕਣ ਨਹੀਂ ਦਿੰਦਾ, ਪਹਿਲਾਂ ਕਰਾ ਕੇ ਦੇ ਦਿੰਦਾ, ਜਾਂ ਵਾਈਫਾਈ ਲੱਗੇ ਆ ਘਰਾਂ 'ਚ। ਥਾਂ ਥਾਂ 'ਤੇ ਸ਼ਰਮ ਮੰਨਦੇ ਆ, ਮਾੜੀ ਗੱਲ ਕਰ ਲਈ ਉੱਥੋਂ ਸ਼ਰਮ ਮੰਨਦੇ ਆ, ਪੁੱਠੇ ਸਿੱਧੇ ਕੰਮ ਰੱਜ ਕੇ ਕਰਦੇ ਆ, ਹੌਲੀ ਹੌਲੀ ਨਸ਼ਿਆਂ 'ਚ ਵੜਦੇ ਆ। ਹਾਂ ਵੀ ਦੋਵਾਂ ਪਰਿਵਾਰਾਂ ਦੇ ਹੀ, ਮਜਬੀ ਸਿੱਖ ਪਰਿਵਾਰ ਵੀ, ਜ਼ਿਮੀਂਦਾਰ ਪਰਿਵਾਰ ਵੀ, ਨਸ਼ਿਆਂ 'ਚ ਦੋਵੇਂ ਘਰ ਹੀ ਵੜਦੇ ਆ। ਪਰ ਕਿਤੇ ਨਾ ਕਿਤੇ ਜਿਹੜੇ ਬੰਦੇ ਕੋਲੇ ਸਹੂਲਤਾਂ ਜ਼ਿਆਦੇ ਆ ਨਾ, ਉਹ ਛੇਤੀ ਵੜ ਜਾਂਦਾ ਇਸ ਲਾਈਨ 'ਚ, ਉਹ ਡਿਪਰੈਸ ਛੇਤੀ ਹੁੰਦਾ, ਉਹ ਕੋਸ਼ਿਸ਼ ਕਰਦਾ ਮੈਂ ਛੇਤੀ ਛੇਤੀ ਤਕੜਾ ਹੋ ਜਾਂ, ਛੇਤੀ ਛੇਤੀ ਮੇਰੇ ਕੋਲ ਸਾਰੀਆਂ ਸਹੂਲਤਾਂ ਆ ਜਾਣ। ਮੰਨ ਲਓ ਮੇਰੇ ਕੋਲ 2 ਕਿੱਲੇ ਜ਼ਮੀਨ ਆ ਅਤੇ ਮੇਰੀ ਯਾਰੀ ਹੈਗੀ 50 ਕਿੱਲਿਆਂ ਵਾਲਿਆਂ ਨਾਲ, 20 ਕਿੱਲਿਆਂ ਵਾਲਿਆਂ ਨਾਲ, ਮੈਂ ਰੀਸ ਉਹਦੀ ਕਰਾਂ, ਫਿਰ ਉਹ ਗੱਲ ਜਚਣੀ ਨਹੀਂ ਨਾ। ਅਤੇ ਜ਼ਿਮੀਂਦਾਰਾਂ ਦੇ ਅਕਸਰ ਹੀ ਜਵਾਕ ਐਂ ਕਰਦੇ ਆ, ਘਰੇ ਰਾਂਦ ਪਾ ਕੇ ਚੀਜ਼ ਲੈਣੀ, ਮੈਨੂੰ ਫੋਨ ਲਿਆ ਕੇ ਦਿਓ, ਮੈਨੂੰ ਕੱਪੜੇ ਲੈ ਕੇ ਦਿਓ, ਹਰੇਕ ਵਿਆਹ 'ਤੇ ਨਵੇਂ ਕੱਪੜੇ ਲੈਣੇ ਆ।
ਇਹ ਚੀਜ਼ਾਂ ਕਿਤੇ ਨਾ ਕਿਤੇ ਜ਼ਿਮੀਂਦਾਰਾਂ ਦੇ ਜਵਾਕਾਂ ਨੂੰ ਸਿੱਟਦੀਆਂ। ਤੇ ਮੱਜ਼ਬੀ ਸਿੱਖ ਪਰਿਵਾਰਾਂ ਦੇ ਜਵਾਕ ਕੱਪੜੇ ਵਗੈਰਾ ਲੈਣੇ ਤੇ ਉਹ ਦਿਹਾੜੀ ਕਰ ਲੈਣਗੇ, ਕਮਾ ਲੈਣਗੇ, ਖਾ ਲੈਣਗੇ, ਪਾ ਲੈਣਗੇ। ਜ਼ਿਮੀਂਦਾਰ ਦਾ ਜਵਾਕ ਤਾਂ ਦਿਹਾੜੀ ਛੱਡੋ, ਉਹ ਤਾਂ ਕੋਈ 10,000 ਵਾਲੀ ਸੈਲਰੀ ਵਾਲੀ ਜੋਬ ਹੋਵੇ, ਬਹਿ ਕੇ ਕੁਰਸੀ ਤੇ, ਉਹ ਨਹੀਂ ਕਰਦੇ। ਸ਼ਰਮ ਮੰਨਦੇ ਵੀ ਅਸੀਂ ਕੌਨਵੈਂਟਾਂ 'ਚ ਪੜ੍ਹੇ, ਹੁਣ ਅਸੀਂ 10,000 ਵਾਲੀਆਂ ਜੋਬਾਂ ਕਰਾਂਗੇ। ਇਹ ਚੀਜ਼ਾਂ ਕਿਤੇ ਨਾ ਕਿਤੇ ਆਪਣੇ ਪਰਿਵਾਰਾਂ ਨੂੰ ਥੱਲੇ ਸਿੱਟਦੀਆਂ। ਕੰਪੈਰੀਜ਼ਨ ਆ, ਕੋਈ ਇਹ ਈਰਖਾ ਨਹੀਂ ਗੀ, ਇੱਕ ਛੋਟੀ ਜਿਹੀ ਗੱਲ ਆ। ਹੋ ਸਕਦਾ ਇਸ ਵੀਡੀਓ ਤੋਂ ਕੋਈ ਕੁਛ ਸਿੱਖ ਲੇ ਤੇ ਹੋ ਸਕਦਾ ਕੋਈ ਕੁਛ ਨਾ ਸਿੱਖੇ। ਮੈਂ ਇੱਕ ਸਿਰਫ ਨਾਰਮਲ ਗੱਲਬਾਤ ਕੀਤੀ ਆ ਤੇ ਜੇ ਕਿਸੇ ਨੂੰ ਮਾੜੀ ਚੰਗੀ ਲੱਗੀ ਆ ਤੇ ਭਾਈ ਉਹ ਕਮੈਂਟ ਬਾਕਸ 'ਚ ਗੱਲ ਆਪਦੀ ਵਿਚਾਰ ਰੱਖ ਸਕਦਾ ਗਾ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਜਿਉਂਦੇ ਵਸਦੇ ਰਹੋ, ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਦਿਓ ਜੀ।